ਸੋ ਜਦੋਂ ਹੜ੍ਹ ਆਏ ਸੀ, ਤੁਸੀਂ ਤਾਂ ਘੱਗਰ, ਇਹ ਹਮੇਸ਼ਾ ਹੀ ਡਰਾਉਂਦੀ ਆਪਾਂ ਨੂੰ। ਤੇ 1988 ਜਦੋਂ ਹੜ੍ਹ ਆਏ ਸੀ, ਉਦੋਂ ਬਹੁਤ ਪਾਣੀ ਆਇਆ ਸੀ ਇੱਥੇ। ਫਿਰ 2006 'ਚ ਮੈਨੂੰ ਲਾਲ ਸਿੰਘ ਜੀ ਨੇ ਯਾਦ ਕਰਾਇਆ ਕਿ 2006 'ਚ ਵੀ ਬੜਾ ਨੁਕਸਾਨ ਹੋਇਆ ਸੀ। ਉਦੋਂ ਵੀ ਇਦਾਂ ਹੀ ਲੱਗੇ ਸੀ ਕਿਵੇਂ ਫਾਇਦਾ ਕਰਨਾ। ਉਸ ਤੋਂ ਬਾਅਦ ਹੁਣ ਐਤਕੀਂ ਤੀਜੀ ਵਾਰੀ ਫੇਰ ਹੋਇਆ। ਸੋ ਜਦੋਂ ਖਬਰਾਂ ਆ ਰਹੀਆਂ ਸੀ, ਇਹ 26 ਅਗਸਤ ਨੂੰ ਸ਼ੁਰੂ ਹੋਇਆ ਸੀ ਕੰਮ ਹੜ੍ਹਾਂ ਦਾ, ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤੇ 26 ਨੂੰ ਬਹੁਤ ਜ਼ਿਆਦਾ ਆ ਗਿਆ ਸੀ ਉਸ ਪਾਸੇ। ਤੇ ਉਦੋਂ ਖਬਰਾਂ ਵੀ ਬਹੁਤ ਆਉਂਦੀਆਂ ਹੁੰਦੀਆਂ ਸੀ। ਤੇ ਅਸੀਂ ਵੀ ਗੱਲ ਕੀਤੀ ਫਿਰ ਕੁਲਵਿੰਦਰ ਸਿੰਘ ਨਾਲ ਕਿ ਆਪਣੇ ਇੱਧਰ ਕੀ ਹਾਲ ਹੈ? ਇਹ ਕਹਿੰਦੇ, "ਸਰ, ਹਾਲ ਤਾਂ ਮਾੜਾ ਹੀ ਹੈ, ਵੀ ਡਰ ਲੱਗਦਾ, ਵੀ ਇਹ ਲੱਗਦਾ ਕਿਸੇ ਦਿਨ ਵੀ ਘੱਗਰ ਹੋਰ ਚੜ੍ਹ ਸਕਦਾ ਤੇ ਪਿੰਡਾਂ 'ਚ ਪਾਣੀ ਵੜ ਜੂਗਾ।" ਇਹ ਕਹਿੰਦੇ, "ਆ ਕੇ ਤਾਂ ਦੇਖੋ," ਕੁਲਵਿੰਦਰ ਸਿੰਘ ਨੇ ਸਾਨੂੰ ਕਿਹਾ। ਤੇ ਅਸੀਂ ਵੀ ਆਏ, ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਪਟਿਆਲੇ ਤੋਂ ਸਾਰੇ ਆਏ ਤੇ ਮੈਂ ਵੀ ਆਇਆ। ਤੇ ਉਸ ਤੋਂ ਬਾਅਦ ਫਿਰ ਸਾਨੂੰ ਇਹ ਜੰਡ ਨੰਗੌਲੀ ਤੇ ਊਂਟਸਰ ਅਸੀਂ ਮੀਟਿੰਗ ਕੀਤੀ ਉੱਥੇ। ਬਿਲਕੁਲ ਘੱਗਰ ਦਾ ਉੱਥੇ ਦਰਿਆ, ਉੱਥੇ ਸੀ ਕੰਢਾ, ਪਾਣੀ ਚੜ੍ਹ ਰਿਹਾ ਸੀ, ਸਾਨੂੰ ਵੀ ਡਰ ਲੱਗਦਾ ਸੀ ਕਿ ਕਿਤੇ ਹੁਣੇ ਨਾ ਸਾਡੇ ਤੇ ਆ ਜਾਵੇ ਪਾਣੀ। ਉੱਥੇ ਅਸੀਂ ਬੈਠੇ ਸੀ ਊਂਟਸਰ ਦੇ ਵਿੱਚ। ਤੇ ਬਾਕੀ ਉਸ ਤੋਂ ਬਾਅਦ ਇਹ ਪਿੰਡ ਨੇ, ਜਿਵੇਂ ਹੁਣ ਚਮਾਰੂ ਹੈ, ਕਾਮੀ ਖੁਰਦ ਹੈ, ਇਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈਗਾ। ਸੋ ਉਦੋਂ ਤੋਂ ਹੀ ਸੀ ਸਾਨੂੰ ਵੀ ਨੁਕਸਾਨ ਸਾਡਾ ਬਹੁਤ ਹੋਇਆ ਹੈਗਾ। ਤੇ ਅਸੀਂ ਵੀ ਸੱਤ ਜ਼ਿਲ੍ਹੇ ਆਪਣੇ ਪੰਜਾਬ ਦੇ ਇਹਦੇ ਨਾਲ ਨੁਕਸਾਨੇ ਗਏ ਨੇ। ਤੇ ਸੱਤਾਂ ਵਿੱਚੋਂ ਆਹ ਆਪਣਾ ਆਹ ਏਰੀਆ ਜਿਹੜਾ ਹੈਗਾ, ਇਹ ਘੱਗਰ ਦਾ ਹੈ, ਉਧਰ ਰਾਵੀ ਦਾ ਤੇ ਬਿਆਸ ਦਾ ਸੀ। ਸਭ ਤੋਂ ਜ਼ਿਆਦਾ ਤਾਂ ਨੁਕਸਾਨ ਉਧਰ ਹੋਏ ਨੇ, ਜਿਹੜਾ ਕਿ ਸਾਡਾ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨ ਤਾਰਨ ਦੇ ਵਿੱਚ, ਉਸ ਏਰੀਏ 'ਚ ਹੋਇਆ। ਪਰ ਇੱਧਰ ਫਿਰ ਵੀ ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇੱਧਰ ਬਚਿਆ ਰਿਹਾ ਉਸ ਐਂਗਲ ਤੋਂ। ਤੇ ਇੱਕ ਤਾਂ ਇਹ ਹੋਇਆ ਵੀ ਸਾਰੇ ਅਖਬਾਰਾਂ 'ਚ ਆ ਰਿਹਾ ਸੀ ਕਿ ਸਾਡੀ ਫਸਲ ਬਰਬਾਦ ਹੋ ਰਹੀ ਹੈ, ਪਰ ਅਸੀਂ ਜਾ ਜਾ ਕੇ ਸੈਂਪਲ ਲਏ, ਜਿੱਥੇ ਜਿੱਥੇ ਪਾਣੀ ਆਇਆ ਸੀ, ਪਟਿਆਲੇ ਤੋਂ ਵੀ ਸੈਂਪਲ ਲਏ ਨੇ, ਤੇ ਸਾਨੂੰ ਇਹ ਲੱਗਦਾ ਸੀ ਇਕੱਲੀ ਫਸਲ ਨਹੀਂ ਖਰਾਬ ਹੋਈ, ਸਾਡੀ ਜ਼ਮੀਨ ਵੀ ਖਰਾਬ ਹੋ ਗਈ। ਇਹ ਕਿਸੇ ਨੇ ਸੋਚਿਆ ਨਹੀਂ ਸੀ ਕਿ ਜ਼ਮੀਨ ਵੀ ਖਰਾਬ ਹੋਈ ਹੈ। ਅਸੀਂ ਟ੍ਰਿਬਿਊਨ ਦੇ ਵਿੱਚ, ਵੱਡੇ ਹੋਰ ਨਿਊਜ਼ਪੇਪਰਾਂ 'ਚ ਇਹ ਜਾਣਕਾਰੀ ਦਿੱਤੀ ਸਾਰਿਆਂ ਨੂੰ, ਇਕੱਲੀ ਫਸਲ ਨਹੀਂ ਖਰਾਬ ਹੋਈ, ਸਾਡੀ ਤਾਂ ਜ਼ਮੀਨ ਵੀ ਖਰਾਬ ਹੋ ਗਈ। ਜ਼ਮੀਨ ਕਿਵੇਂ ਖਰਾਬ ਹੋਈ ਹੈ? ਜਿਹੜਾ ਉੱਤੋਂ ਪਾਣੀ ਆਉਂਦਾ ਤੇ ਜਿਹੜੀ ਸਾਡੀ ਉਪਜਾਊ ਮਿੱਟੀ ਇੱਥੋਂ ਦੀ, ਜਿਹਦੇ 'ਚ ਆਪਾਂ ਖਾਦਾਂ ਪਾਈਆਂ ਨੇ, ਉਹ ਢਕੀ ਜਾਂਦੀ ਹੈ। ਜਿੱਥੇ ਜ਼ਿਆਦਾ ਮਿੱਟੀ ਆ ਗਈ ਉੱਪਰੋਂ ਤੇ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਘਟ ਜਾਂਦੀ ਹੈ। ਸੋ ਇਹ ਉਸ ਤੋਂ ਬਾਅਦ ਫਿਰ ਆਪਣੇ ਬਿਮਾਰੀਆਂ ਆ ਗਈਆਂ। ਇਹ ਹੁੰਦਾ ਹੀ ਹੈ, ਜਦੋਂ ਹੜ੍ਹ ਆਉਂਦੀ ਹੈ ਤੇ ਬਿਮਾਰੀਆਂ ਵੀ ਨਾਲ ਨਾਲ ਆਉਂਦੀਆਂ ਨੇ, ਆਪਾਂ ਨੂੰ ਵੀ ਆਉਂਦੀਆਂ ਨੇ ਤੇ ਫਸਲਾਂ ਨੂੰ ਵੀ ਆਉਂਦੀਆਂ ਨੇ। ਤੇ ਫਿਰ ਅਸੀਂ ਗਵਰਨਮੈਂਟ ਨੂੰ ਕਿਹਾ ਕਿ ਸਾਨੂੰ ਤਾਂ ਬਹੁਤ ਜ਼ਿਆਦਾ ਲੋੜ ਹੈ ਮੁਆਵਜ਼ੇ ਦੀ, ਤੇ ਕਿਉਂਕਿ ਅਸੀਂ ਤਾਂ ਤੁਹਾਡੇ ਵਕੀਲ ਆ ਸਾਰਿਆਂ ਦੇ, ਅਸੀਂ ਤੁਹਾਡੀ ਗੱਲ ਸਰਕਾਰ ਤੱਕ ਪਹੁੰਚਾਉਂਦੇ ਹਾਂ ਤੇ ਸਰਕਾਰ ਵੀ ਸਾਡੀ ਗੱਲ ਸੁਣਦੀ ਹੈ ਕਿ ਯੂਨੀਵਰਸਿਟੀ ਵਾਲੇ ਜੋ ਕਹਿੰਦੇ ਨੇ ਉਹ ਠੀਕ ਹੁੰਦਾ ਹੈ। ਅਸੀਂ ਕਦੇ ਵਧਾ ਕੇ ਘਟਾ ਕੇ ਗੱਲ ਨਹੀਂ ਕਰਦੇ, ਜੋ ਸੱਚਾਈ ਹੁੰਦੀ ਹੈ ਸਰਕਾਰ ਦੇ ਸਾਹਮਣੇ ਰੱਖ ਦਿੰਦੇ ਹਾਂ, ਸਾਡੀ ਗੱਲ ਸੁਣੀ ਜਾਂਦੀ ਹੈ। ਸੋ ਉਹ ਤੋਂ ਬਾਅਦ ਅਸੀਂ ਕਿਹਾ, ਇੱਕ ਤਾਂ ਜੀ ਫਸਲ ਨੁਕਸਾਨੀ ਗਈ ਹੈ, ਉਹਦਾ ਸਾਨੂੰ ਭਰਪਾਈ ਹੋਣੀ ਚਾਹੀਦੀ ਹੈ, ਮੁਆਵਜ਼ਾ ਮਿਲਣਾ ਚਾਹੀਦਾ। ਦੂਜੀ ਜਿਹੜੀ ਮਿੱਟੀ ਖਰਾਬ ਹੋਈ ਹੈ ਸਾਡੀ, ਤੇ ਉਹਦਾ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਤੀਜੀ ਸਾਨੂੰ ਇਹ ਵੀ ਸੀ ਕਿ ਮਿੱਟੀ ਖਰਾਬ ਹੋ ਗਈ ਜਿੱਥੇ ਬਹੁਤ ਜ਼ਿਆਦਾ, ਉਹਨੂੰ ਮਿੱਟੀ ਨੂੰ ਜਾਂ ਚੁੱਕਣਾ ਪੈਣਾ ਹੈਗਾ ਜਾਂ ਮਿਕਸ ਕਰਨਾ ਪੈਣਾ। ਸਾਡੀ ਕਣਕ ਵੀ ਲੇਟ ਹੋ ਸਕਦੀ ਹੈ, ਹੋਏ ਰਹੀ ਹੈ ਕਿ ਕਾਫੀ ਜਗ੍ਹਾ ਤੇ ਤਾਂ ਵੀ ਕਣਕ ਜੇ ਲੇਟ ਹੋਊਗੀ, ਅਸੀਂ ਇਹ ਕਹਿੰਦੇ ਹਾਂ ਕਿ ਜੇ ਇੱਕ ਹਫ਼ਤਾ ਕਣਕ ਲੇਟ ਹੋ ਜਾਏ, ਅਸੀਂ 15 ਨਵੰਬਰ ਤੱਕ ਕਹਿੰਦੇ ਬੀਜ ਲਓ, ਪਰ ਜੇ ਹੋਰ ਲੇਟ ਹੁੰਦੀ ਹੈ ਤੇ ਇੱਕ ਹਫ਼ਤਾ ਆਪਾਂ ਕਣਕ ਲੇਟ ਕਰਦੇ, 1.5 ਕੁਇੰਟਲ ਝਾੜ ਤਾਂ ਉਦੋਂ ਹੀ ਘਟ ਜਾਂਦਾ। ਜੋ ਮਰਜ਼ੀ ਉਹਦੀ ਖਾਦ ਪਾਈ ਜਾਓ, ਜੋ ਮਰਜ਼ੀ ਵੈਰਾਈਟੀ ਲੈ ਲਓ, ਜੇ ਕਣਕ ਤੁਹਾਡੀ 15-20 ਨਵੰਬਰ ਤੋਂ ਲੇਟ ਹੋ ਗਈ, ਉਹਦਾ ਝਾੜ ਇੱਕ ਹਫ਼ਤਾ ਲੇਟ ਹੈ ਤੇ 1.5 ਕੁਇੰਟਲ ਘਟ ਜਾਣਾ। ਤਾਂ ਸਾਨੂੰ ਇਹ ਸੀ ਵੀ ਸਾਡੀ ਕਣਕ ਵੀ ਲੇਟ ਹੋਣੀ, ਜਿਹੜੀ ਅਗਲੀ ਫਸਲ, ਇੱਕ ਫਸਲ ਤਾਂ ਮਰੇਗੀ, ਦੂਜੀ ਵੀ ਜਿਹੜੀ ਹੈਗੀ ਉਹਦਾ ਵੀ ਝਾੜ ਘਟੂਗਾ ਜੇ ਲੇਟ ਲੱਗੂਗੀ। ਸੋ ਫਿਰ ਬਿਮਾਰੀ ਆ ਗਈ ਆਪਣੇ ਇੱਥੇ। ਪਹਿਲਾਂ ਮਧਰਾਪਣ ਦੀ ਆਈ, ਜਦੋਂ ਉਹ ਵੀ ਆਈ ਸੀ, ਅਸੀਂ ਇਹਨਾਂ ਦੇ ਪਿੰਡ ਤੇ ਜਾ ਕੇ ਕੁਲਵਿੰਦਰ ਸਿੰਘ ਕੋਲ ਮਰਦਾਂਪੁਰ, ਤੇ ਇਹਨਾਂ ਨੇ ਤਾਂ ਕਾਫੀ ਵੈਰਾਈਟੀਆਂ ਲਾਈਆਂ ਹੁੰਦੀਆਂ ਨੇ, ਇਹ ਤਜਰਬੇ ਵੀ ਕਰਦੇ ਨੇ, ਯੂਨੀਵਰਸਿਟੀ ਨਾਲ ਬਹੁਤ ਪੁਰਾਣੇ ਜੁੜੇ ਹੋਏ ਨੇ। ਜਿੰਨੀ ਵੀ ਕੋਈ ਨਵੀਂ ਕਿਸਮ ਅਸੀਂ ਕੱਢਣੀ ਹੁੰਦੀ ਹੈ, ਉਹ ਪਹਿਲਾਂ ਪਰਖਦੇ ਆ ਤੁਹਾਡੇ ਖੇਤਾਂ 'ਚ। ਸੋ ਇਹ ਲਾ ਕੇ ਉੱਥੋਂ ਲਿਆਉਂਦੇ ਨੇ ਤੇ ਲਾਉਂਦੇ ਨੇ, ਤੇ ਇਹਨਾਂ ਨੇ ਹੋਰ ਵੀ ਸਾਰੀਆਂ ਵੈਰਾਈਟੀਆਂ ਦਿੱਲੀ ਵਾਲੀਆਂ ਵੀ ਲਾਈਆਂ ਹੁੰਦੀਆਂ ਨੇ। ਉਦੋਂ ਉਹਨਾਂ ਨੇ ਸਾਨੂੰ ਦਿਖਾ ਰਹੇ ਸੀ ਕਿ ਸਾਡੀ ਆਹ ਵੈਰਾਈਟੀ ਵਧੀਆ, ਇਹਦੇ 'ਚ ਬਿਮਾਰੀ ਆ ਗਈ, ਇਹਦੇ 'ਚ ਨਹੀਂ ਆਈ। ਤੇ ਇਹ ਉਦੋਂ ਜਦੋਂ ਹੜ੍ਹ ਆਏ ਨੇ, ਮੈਂ ਦੱਸ ਰਿਹਾ ਸੀ, ਅਸੀਂ ਪਹਿਲੇ ਹਫ਼ਤੇ ਅਗਸਤ ਦੇ ਸਤੰਬਰ 'ਚ ਆਏ ਸੀ, ਉਦੋਂ ਇਹਨਾਂ ਕੋਲ ਉਦੋਂ ਕਣਕ ਨਿਸਰ ਰਹੀ ਝੋਨਾ, ਉਦੋਂ ਅਸੀਂ ਵੇਖਿਆ ਕਾਫੀ ਚੀਜ਼ਾਂ ਇਹ। ਤੇ ਇਹਦੇ ਨਾਲ ਨਾਲ ਇਹ ਹੋਇਆ ਵੀ ਉਹ ਤਾਂ ਕੁਛ ਬਚਾ, ਕੁਛ ਵੈਰਾਈਟੀ ਜਿਹੜੀਆਂ ਆਪਾਂ ਝੋਨੇ ਦੀਆਂ ਵੈਰਾਈਟੀਆਂ ਐਤਕੀ ਛੇਤੀ ਲਗਾਤੀਆਂ, ਅਰਲੀ ਲਗਾਤੀਆਂ, ਉਹਨਾਂ 'ਚ ਬਿਮਾਰੀ ਜ਼ਿਆਦਾ ਆਈ ਹੈ। ਇੱਕੋ ਵੈਰਾਈਟੀ ਉਹ ਆਪਾਂ ਅਗੇਤੀ ਲਾਤੀ 20 ਦਿਨ, 25 ਦਿਨ, ਉਹੀ ਵੈਰਾਈਟੀ 20-25 ਦਿਨ ਲੇਟ ਲਾਈ ਹੈ, ਲੇਟ ਬਚ ਗਈ ਤੇ ਜਿਹੜੀ ਅਗੇਤੀ ਲਾਤੀ ਉਹਦੇ 'ਚ ਹੋਈ ਹੈ। ਸੋ ਉਹ ਤਾਂ ਉਹਦਾ ਵੀ ਕਾਫੀ ਨੁਕਸਾਨ ਹੋਇਆ। ਉਸ ਤੋਂ ਬਾਅਦ ਆ ਜਿਹੜੀ ਹੁਣ ਆਪਣੀ ਫਾਲਸ ਸਮਟ ਆਈ ਸੀ, ਸਾਰੇ ਦਾਣੇ ਕਾਲੇ ਹੋ ਗਏ, ਸੁਆਹ ਬਣੀ ਪਈ ਸੀ, ਉਹਦਾ ਵੀ ਪਟਿਆਲੇ ਸਭ ਤੋਂ ਜ਼ਿਆਦਾ ਨੁਕਸਾਨ ਉਹਦਾ ਹੋਇਆ। ਸੋ ਇਹ ਵੀ ਅਸੀਂ ਸਰਕਾਰ ਨੂੰ ਕਿਹਾ ਕਿ ਇਹ ਪਟਿਆਲੇ ਦੇ ਵਿੱਚ ਇੰਨੇ ਪਿੰਡਾਂ ਦੇ ਵਿੱਚ, ਇੰਨੇ ਖੇਤਾਂ ਦੇ ਵਿੱਚ ਈਵਨ ਬਿਮਾਰੀ ਨੇ ਨੁਕਸਾਨ ਕਰਤਾ ਹੈਗਾ। ਸੋ ਸਾਨੂੰ ਦੂਹਰੀ ਤੀਹਰੀ ਮਾਰ ਪਈ ਹੈ। ਪਹਿਲਾਂ ਸਾਡੇ ਇਹ ਪੈ ਗਈ ਕਿ ਫਸਲ ਖਰਾਬ ਹੋ ਗਈ, ਤੇ ਉਸ ਤੋਂ ਬਾਅਦ ਬਿਮਾਰੀ ਆਈ ਜਿਹੜੀ ਕਿ ਡਵਾਰਫਿੰਗ ਸੀ, ਉਸ ਤੋਂ ਬਾਅਦ ਮਿੱਟੀ ਸਾਡੀ ਖਰਾਬ ਹੋਈ ਹੈ, ਤੇ ਰਹਿੰਦੀ ਖੂੰਹਦੀ ਹੁਣ ਜਿਹੜੀ ਸੀ, ਤੇ ਇਹਦੇ ਨਾਲ ਮੋਇਸਚਰ ਵੀ ਵੱਧਦੀ ਰਹੀ, ਕਿਉਂਕਿ ਹੁਣ ਅਸੀਂ ਪੱਕਣ 'ਚ ਨਹੀਂ ਆ ਰਿਹਾ ਝੋਨਾ। ਜਿੰਨਾ ਲੇਟ ਹੋ ਰਿਹਾ ਹੈਗਾ, ਉਨੀ ਮੋਇਸਚਰ ਦੀ ਪ੍ਰੋਬਲਮ ਵੀ ਆ ਰਹੀ, ਠੰਡ ਆ ਜਾਂਦੀ ਹੈ, ਉਹ ਸੁੱਕਦੀ ਨਹੀਂ ਹੈਗੀ ਮੋਇਸਚਰ। ਸੋ ਚਾਰ ਪੰਜ ਪ੍ਰੋਬਲਮ ਤੁਹਾਡੇ ਪਟਿਆਲੇ ਜ਼ਿਲ੍ਹੇ 'ਚ ਪਈਆਂ ਨੇ, ਇਹ ਸਾਰੀ ਅਸੀਂ ਸਰਕਾਰ ਤੱਕ ਪਾਈ ਗੱਲ। ਉਹ ਜਿਹੜੀ ਹੁਣ ਸਰਕਾਰ ਹੈ, ਪੰਜਾਬ ਸਰਕਾਰ ਨੇ ਸੈਂਟਰ ਗਵਰਨਮੈਂਟ ਤੋਂ ਇਹ ਚੀਜ਼ ਮੰਗੀ ਹੈ ਕਿ ਸਾਡੀ ਤੁਸੀਂ ਮਦਦ ਕਰੋ ਤੇ ਆਹ ਸਾਡਾ ਨੁਕਸਾਨ ਇਹਨਾਂ ਚੀਜ਼ਾਂ ਦਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹੋਇਆ, ਉਹ ਸਾਰਾ ਕੀਤਾ। ਬਾਕੀ ਯੂਨੀਵਰਸਿਟੀ ਜਿਹੜੀ ਹੈਗੀ ਹੈ, ਯੂਨੀਵਰਸਿਟੀ 1962 ਚ ਬਣੀ ਸੀ, 63 ਸਾਲ ਹੋ ਗਏ।
ਤੇ ਆਪਣਾ ਖੇਤੀ ਪ੍ਰਧਾਨ ਸੂਬਾ ਤੇ ਇੱਕੋ ਇੱਕ ਯੂਨੀਵਰਸਿਟੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਕਿ ਕਿਸਾਨੀ ਵਾਸਤੇ ਜਾਂ ਕਿਸਾਨੀ ਵਾਸਤੇ ਖੇਤਰ 'ਚ, ਐਗਰੀਕਲਚਰ 'ਚ ਰਿਸਰਚ ਕਰ ਰਹੀ ਹੈ। ਰਿਸਰਚ ਕੀ ਕਰਦੀ ਹੈ? ਨਵੀਆਂ ਨਵੀਆਂ ਕਿਸਮਾਂ ਕੱਢਣੀਆਂ ਤੇ ਤੁਹਾਡੇ ਤੱਕ ਪਹੁੰਚਾਉਣੀਆਂ। ਯੂਨੀਵਰਸਿਟੀ ਨੇ ਹੁਣ ਤੱਕ 980 ਕਿਸਮਾਂ ਕੱਢੀਆਂ ਨੇ ਅੱਡ ਅੱਡ ਫਸਲਾਂ ਦੀਆਂ 62 ਸਾਲਾਂ 'ਚ। ਇਸੇ ਤਰ੍ਹਾਂ ਖਾਦਾਂ ਕਿੰਨੀਆਂ ਪਾਉਣੀਆਂ, ਫਿਰ ਉਸ ਤੋਂ ਬਾਅਦ ਬਿਮਾਰੀ ਆਉਂਦੀ ਕਿਵੇਂ ਬਚਾਉਣਾ, ਕੀੜਾ ਆਉਂਦਾ ਕਿਵੇਂ ਬਚਾਉਣਾ। ਹੁਣ ਅਸੀਂ ਪ੍ਰੋਸੈਸਿੰਗ ਤੇ ਵੀ ਕੰਮ ਕਰਦੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੋ ਵੀ ਕੰਮ ਤੁਹਾਡੇ ਵਾਸਤੇ ਵਧੀਆ ਉਹ ਕਰੀਏ ਤੇ ਤੁਹਾਡੇ ਤੱਕ ਪਹੁੰਚਾਈਏ, ਜਿਵੇਂ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ। ਤੇ ਅਸੀਂ ਵੀ ਜਿਵੇਂ ਹੁਣ ਐਗਰੀਕਲਚਰ ਮਹਿਕਮੇ ਤੋਂ ਬੈਂਸ ਸਾਹਿਬ ਆਏ ਨੇ, ਇਹ ਵੀ ਹਰ 6 ਮਹੀਨੇ ਬਾਅਦ ਪੰਜਾਬ ਗਵਰਨਮੈਂਟ ਦੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦਾ ਮਹਿਕਮਾ, ਇਹਨਾਂ ਦੇ ਅਫਸਰ ਤੇ ਏਡੀਓ ਲੁਧਿਆਣੇ ਆਉਂਦੇ ਨੇ। ਅਸੀਂ ਦੱਸਦੇ ਹਾਂ ਕਿ ਲੁਧਿਆਣੇ ਯੂਨੀਵਰਸਿਟੀ 'ਚ ਕਿਹੜੀ ਚੀਜ਼ ਨਵੀਂ ਹੋਈ ਤੇ ਇਹ ਵੀ ਤੁਹਾਡੇ ਤੱਕ ਇਹ ਚੀਜ਼ਾਂ ਸਾਰੀਆਂ ਪਹੁੰਚਾਉਂਦੇ ਨੇ, ਕਿਹੜੀ ਨਵੀਂ ਟੈਕਨੋਲੋਜੀ, ਕਿਹੜਾ ਨਵਾਂ ਬੀਜ ਹੈ। ਸੋ ਉਸ ਕਰਕੇ ਅਸੀਂ ਤੁਹਾਡੇ ਵਾਸਤੇ ਹੀ ਕੰਮ ਕਰਦੇ ਹਾਂ ਤੇ ਇਸ ਕਰਕੇ ਅਸੀਂ ਸੋਚਿਆ ਸੀ ਵੀ ਕੁਛ ਨਾ ਕੁਛ ਅਸੀਂ ਵੀ ਮਦਦ ਕਰੀਏ, ਕਿਉਂਕਿ ਅਸੀਂ ਤੁਹਾਡੇ ਨਾਲ ਬਹੁਤ ਜੁੜੇ ਹੋਏ ਹਾਂ। ਪੰਜਾਬ ਦਾ 11 ਲੱਖ ਕਿਸਾਨ ਜਿਹੜਾ ਹੈਗਾ ਪੰਜਾਬ ਐਗਰੀਕਲਚਰ ਨਾਲ WhatsApp ਤੇ ਜੁੜਿਆ ਹੋਇਆ, WhatsApp ਨੰਬਰਾਂ ਤੇ 11 ਲੱਖ ਫਾਰਮਰ ਜੁੜਿਆ। ਸੋ ਜਦੋਂ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, ਸਾਨੂੰ ਵੀ ਤਕਲੀਫ ਹੁੰਦੀ ਹੈ ਕਿ ਸਾਡੇ ਕਿਸਾਨ ਵੀਰ ਨੇ ਜਿਨ੍ਹਾਂ 'ਚ ਕੋਈ ਪ੍ਰੋਬਲਮ ਆਈ ਹੋਈ ਹੈ, ਅਸੀਂ ਹੈਲਪ ਕਰੀਏ। ਤਾਂ ਉਦੋਂ ਇਹ ਸੋਚਿਆ ਸੀ ਕਿ ਅਸੀਂ ਕੁਛ ਨਾ ਕੁਛ ਜਿੱਥੇ ਜ਼ਿਆਦਾ ਨੁਕਸਾਨ ਹੋ ਗਿਆ, ਬੀਜ ਤਾਂ ਕੁਛ ਆਪਣੇ ਵੱਲੋਂ ਦੇ ਦਈਏ। ਬੀਜ ਸਾਡੇ ਬਹੁਤ ਵਧੀਆ ਸੁਧਰੇ ਬੀਜ ਹੁੰਦੇ ਨੇ, ਅਸੀਂ ਉਹ ਵੈਰਾਈਟੀ ਦਿੰਦੇ ਹਾਂ ਜਿਹੜੀ ਇੱਥੇ ਪਰਖੀ ਹੋਈ ਹੈ। ਬੀਜ ਤੁਹਾਨੂੰ ਹੋਰ ਵੀ ਕਈ ਵਾਰੀ ਬਾਹਰੋਂ ਇੱਧਰ ਉੱਧਰੋਂ ਮਿਲ ਜਾਂਦੇ ਨੇ, ਪਰ ਉਹ ਜ਼ਰੂਰੀ ਨਹੀਂ ਕਿ ਇੱਥੇ ਪਰਖੇ ਹੋਏ ਬੀਜ ਨੇ ਉਹ। ਅਸੀਂ ਤਾਂ ਇਹ ਜਿਹੜੇ ਬੀਜ ਤੁਹਾਨੂੰ ਦੇਵਾਂਗੇ, ਇੱਥੇ 3-3, 4-4 ਸਾਲ ਟੈਸਟ ਕੀਤੇ ਹੋਏ ਨੇ ਵੀ ਇਸ ਇਲਾਕੇ ਦੇ ਵਿੱਚ ਉਹ ਬੀਜ ਉੱਗਦਾ ਹੈ, ਨਵਾਂ ਬੀਜ ਹੈ, ਸਾਰੇ ਦਾ ਸਾਰਾ ਉੱਗੂਗਾ। ਫਿਰ ਉਸ ਤੋਂ ਬਾਅਦ ਉਹਨੇ ਵਧਣਾ ਫੁੱਲਣਾ ਹੈ ਤੇ ਉਹਨੂੰ ਬਿਮਾਰੀ ਵੀ ਨਹੀਂ ਪਊਗੀ, ਉਹਨੂੰ ਕੀੜਾ ਵੀ ਨਹੀਂ ਆਊਗਾ ਤੇ ਝਾੜ ਵੀ ਅੱਛਾ ਹੋਊਗਾ। ਉਹ ਹੈਗਾ ਅਸ਼ੋਰਡ ਜਿਹੜੀ ਹੁੰਦੀ ਹੈ ਨਾ ਕੋਈ ਚੀਜ਼, ਉਹ ਅਸੀਂ ਤੁਹਾਨੂੰ ਦੇ ਕੇ ਜਾ ਰਹੇ ਹਾਂ। ਤੇ ਜ਼ਰੂਰ ਲਾਓ ਤੇ ਆਪਣਾ ਹੋਰ ਬੀਜ ਵਧਾ ਲਓ। ਨੈਕਸਟ ਈਅਰ ਆਪਣੇ ਚੰਗੀ ਰਹੀ ਤੇ ਹੋਰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਭੈਣ ਭਰਾ ਨੇ ਉਹਨਾਂ ਨੂੰ ਵੀ ਦੇ ਦਿਓ। ਤੇ ਨਾਲ ਨਾਲ ਅਸੀਂ ਸਰ੍ਹੋਂ ਦਾ ਬੀਜ ਲੈ ਕੇ ਆਏ ਹਾਂ। ਸਰ੍ਹੋਂ ਜਿਹੜੀ ਹੈ ਨਾ, ਅਸੀਂ ਇਹ ਕਹਿੰਦੇ ਯੂਨੀਵਰਸਿਟੀ ਵੱਲੋਂ ਕਿ ਅੱਜ ਕੱਲ੍ਹ ਕਿਸਾਨ ਕਹਿੰਦਾ ਜੀ ਖੇਤੀ ਚੋਂ ਬਚਦਾ ਕੁਛ ਨਹੀਂ, ਇਹੀ ਕਹਿੰਦੇ ਆਪਾਂ ਸਾਰੇ, ਸਾਡੇ ਘਰ ਦੇ ਵੀ ਕਹਿ ਦਿੰਦੇ ਵੀ ਬਚਦਾ ਕੁਛ ਨਹੀਂ ਹੈਗਾ। ਉਹਦਾ ਰੀਜ਼ਨ ਇਹ ਹੈਗਾ ਵੀ ਆਪਾਂ ਪ੍ਰੋਡਕਸ਼ਨ ਤਾਂ ਬਹੁਤ ਵਧਾ ਲਈ। ਦੇਖੋ, 2.5 ਕਿੱਲਿਆਂ ਵਿੱਚੋਂ ਇੱਕ, ਜਿਹਨੂੰ ਆਪਾਂ 1 ਹੈਕਟੇਅਰ ਕਹਿੰਦੇ ਹਾਂ, ਉਹਦੇ ਵਿੱਚੋਂ ਅਸੀਂ ਇੱਕ ਸਾਲ ਦੇ ਵਿੱਚ 120 ਕੁਇੰਟਲ ਅਨਾਜ ਪੈਦਾ ਕਰਦੇ ਹਾਂ 2.5 ਕਿੱਲਿਆਂ ਚੋਂ, ਕਣਕ ਤੇ ਝੋਨਾ ਮਿਲਾ ਕੇ, ਤੇ 70-80 ਕੁਇੰਟਲ ਤੂੜੀ ਤੇ ਪਰਾਲੀ ਵੀ ਹੋ ਜਾਂਦੀ ਹੈ। 200 ਕੁਇੰਟਲ ਆਪਾਂ ਉਹਦੇ ਚੋਂ ਕੱਢ ਲੈਂਦੇ ਹਾਂ 2.5 ਕਿੱਲਿਆਂ ਚੋਂ।
ਉਹਦੇ ਨਾਲ ਜਿਹੜੇ ਹੁਣ ਗ੍ਰੇਨ ਆਪਾਂ ਮੰਡੀ 'ਚ ਲੈ ਕੇ ਜਾ ਰਹੇ, ਚਲੋ ਆਮਦਨ ਤਾਂ ਹੈਗੀ ਹੈ, ਪਰ ਖਰਚੇ ਬਹੁਤ ਵਧੇ ਨੇ ਸਾਡੇ। ਪਹਿਲਾਂ ਬੀਜ ਆਪਾਂ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਖਾਦਾਂ ਆਪਾਂ ਲੈਂਦੇ ਹਾਂ, ਫਿਰ ਲੇਬਰ ਬਹੁਤ ਮਹਿੰਗੀ ਹੈ, ਤੇ ਟਰੈਕਟਰ, ਮਸ਼ੀਨਰੀ, ਡੀਜ਼ਲ, ਸਾਰੇ ਚੀਜ਼ਾਂ ਦੇ ਖਰਚੇ ਬਹੁਤ ਵਧੇ ਨੇ। ਆਪਣੇ ਘਰ ਦੇ ਖਰਚੇ ਬਹੁਤ ਵਧ ਗਏ, ਹੈਲਥ ਦਾ ਖਰਚਾ ਬਹੁਤ ਵਧ ਗਿਆ, ਬੱਚਿਆਂ ਦੀ ਪੜ੍ਹਾਈ ਹੈ, ਜ਼ਰੂਰੀ ਨੇ ਸਾਰੀਆਂ, ਪਰ ਖਰਚੇ ਤਾਂ ਬਹੁਤ ਵਧ ਗਏ ਨਾ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਤੁਹਾਡੇ ਕੋਲ ਆਪਣਾ ਜ਼ਮੀਨ ਹੈਗੀ, ਪਰਮਾਤਮਾ ਨੇ ਬਹੁਤ ਵੱਡੀ ਦੇਣ ਦਿੱਤੀ ਸਾਨੂੰ, ਜ਼ਮੀਨ ਦਿੱਤੀ, ਬਹੁਤ ਉਪਜਾਊ ਮਿੱਟੀ, ਦੁਨੀਆ 'ਚ ਹੀ ਨਹੀਂ ਇਹੋ ਜਿਹੀ ਮਿੱਟੀ ਉਪਜਾਊ ਜਿੰਨੀ ਸਾਡੇ ਪੰਜਾਬ ਦੀ ਹੈ। ਵੀ ਆਪਾਂ ਘਰ ਦਾ ਤਾਂ ਤੇਲ ਹੋ ਜਾਵੇ, ਘਰ ਦੀਆਂ ਦਾਲਾਂ ਹੋ ਜਾਣ, ਘਰ ਦੀਆਂ ਸਬਜ਼ੀਆਂ ਹੋ ਜਾਣ, ਘਰ ਦਾ ਦੁੱਧ ਹੋ ਜਾਵੇ। ਦੁੱਧ ਘਟਦਾ ਜਾ ਰਿਹਾ ਹੁਣ, ਆਪਾਂ ਵੇਰਕੇ ਦਾ ਪੈਕਟ ਲੈਣ ਲੱਗ ਗਏ ਵੀ ਫਿਰ ਉਹ ਦੁੱਧ ਦੇ ਆਪਾਂ ਉਹਦਾ ਵੀ ਕਰਨਾ ਚਾਹੀਦਾ ਆਪਾਂ ਨੂੰ। ਇਹ ਚੀਜ਼ਾਂ ਜੇ ਆਪਾਂ ਸਾਰੀਆਂ ਕਰ ਲਈਏ ਨਾ ਘਰ ਦੀਆਂ, ਅਨਾਜ ਤਾਂ ਕਰਦੇ ਹੀ ਆ, ਤੇ ਆਪਾਂ ਨੂੰ ਕਾਫੀ ਰਾਹਤ ਮਿਲ ਜਾਊਗੀ, ਕੁਛ ਆਪਣੀ ਇਨਕਮ ਹੋਰ ਵੱਧ ਜਾਊਗੀ। ਸੋ ਉਹ ਅਸੀਂ ਇਸ ਕਰਕੇ ਤੇਲ ਲੈ ਕੇ, ਤੇਲ ਦਾ ਬੀਜ ਸਰੋਂ, ਇਹ ਉਦਾਂ ਦੀ ਹੈਗੀ ਜਿਹੜਾ ਜੀਵੋ ਕਨੋਲਾ ਆ ਰਿਹਾ, ਉਸ ਤੋਂ ਵਧੀਆ ਤੇਲ ਹੈ ਇਹ। ਜੀਵੋ ਕਨੋਲਾ ਸਾਰਾ ਕੈਨੇਡਾ ਤੋਂ ਆ ਰਿਹਾ, ਫਿਰ ਦਿੱਲੀ ਚ ਆਉਂਦਾ, ਉਹਦੇ ਸਾਫ਼ ਕਰਦੇ ਨੇ, ਪਤਾ ਨਹੀਂ ਕੀ ਮਿਕਸ ਹੋ ਰਿਹਾ ਕੀ ਨਹੀਂ। ਇਹ ਬਿਲਕੁਲ ਪਿਓਰ ਹੈ, ਉਹੀ ਕੁਆਲਿਟੀ ਹੈ ਜੋ ਜੀਵਾ ਕਨੋਲਾ ਦੀ ਹੈ ਤੇ GSC variety ਹੈ ਤੇ ਇਸ ਏਰੀਏ 'ਚ ਪਰਖੀ ਹੋਈ ਹੈ। ਬਹੁਤ ਫਾਰਮਰ ਲਾ ਵੀ ਰਹੇ ਨੇ, ਜ਼ਰੂਰ ਲਾ ਕੇ ਵੇਖੋ ਤੇ ਆਪਣਾ ਘਰ ਦਾ ਤੇਲ ਵੀ ਹੋ ਜਾਊਗਾ। ਤੇ ਇਹਦਾ ਝਾੜ ਤਾਂ ਇੰਨਾ ਅੱਛਾ ਹੈ, 7, 8, 9 ਕੁਇੰਟਲ ਤੱਕ ਵੀ ਹੋ ਜਾਂਦਾ। ਇਹ ਤਾਂ ਕਣਕ ਦੇ ਬਰਾਬਰ ਜਾਣ ਨੂੰ ਫਿਰਦੀ ਹੈ, ਪਰ ਇਹਦੀ ਇਹੀ ਹੈ ਮਾਰਕੀਟਿੰਗ ਨਹੀਂ ਜੀ। ਕਣਕ ਦੀ ਮਾਰਕੀਟਿੰਗ ਹੈਗੀ, ਇਹਦੀ ਹਲੇ ਮਾਰਕੀਟਿੰਗ ਨਹੀਂ। ਅਸੀਂ ਤਾਂ ਗਵਰਨਮੈਂਟ ਨੂੰ ਇਹ ਕਹਿ ਰਹੇ ਸੀ ਵੀ ਜੇ ਕਿਤੇ ਅਸੀਂ ਬਣਾ ਕੇ ਦਿੱਤੀ ਪ੍ਰਪੋਜ਼ਲ ਵੀ ਜਿਵੇਂ ਪੰਜਾਬ ਦੇ ਵਿੱਚ ਕਣਕ ਤੇ ਝੋਨਾ ਜਿਹੜਾ ਅਸੀਂ ਲਾਇਆ, ਵੈਰਾਈਟੀਆਂ ਦਿੱਤੀਆਂ ਨੇ, ਤੁਸੀਂ ਲਾਇਆ ਹੈ, ਤੇ ਅਸੀਂ ਸਾਰੇ ਕੰਟਰੀ ਦਾ ਢਿੱਡ ਭਰਤਾ। ਪੰਜਾਬ ਜਿਹੜੇ ਆਪਾਂ ਕਹਿੰਦੇ ਕਿ ਬ੍ਰੈਡ ਬਾਸਕਟ ਆਫ ਕੰਟਰੀ, ਇੱਕ ਅਨਾਜ ਦਾ ਭੰਡਾਰ ਹੈ ਪੰਜਾਬ। ਵੀ ਜੇ ਸਰਕਾਰ ਸਰੋਂ ਦਾ ਜਿਹੜੀ ਇੱਥੇ ਇਹਦੇ ਉੱਤੇ ਮਾਰਕੀਟਿੰਗ ਦਾ ਪ੍ਰਬੰਧ ਕਰ ਦੇਵੇ, ਇਹ ਤੇ MSP ਹੋ ਜਾਵੇ, ਤੇ ਪੰਜਾਬ ਇਕੱਲਾ ਸਾਰੇ ਕੰਟਰੀ ਦਾ ਸਰੋਂ ਦਾ ਤੇਲ ਪੈਦਾ ਕਰ ਦੂਗਾ। ਸਾਡੀ ਕ੍ਰੌਪ ਡਾਈਵਰਸੀਫਿਕੇਸ਼ਨ ਵੀ ਹੁੰਦੀ ਹੈ। ਸੋ ਇਹਦੇ ਵਿੱਚ ਬਹੁਤ ਪੋਟੈਂਸ਼ੀਅਲ ਹੈਗਾ ਤੇ ਸਰੋਂ ਜਿਹੜੀ ਹੈਗੀ, ਤੇ ਬਾਕੀ ਜੇ ਨਹੀਂ ਵੀ ਹਲੇ ਮਾਰਕੀਟਿੰਗ ਹੁੰਦੀ ਤੇ ਅੱਜ ਕੱਲ੍ਹ ਤਾਂ 200 ਰੁਪਏ ਕਿਲੋ ਵਿਕ ਰਿਹਾ ਸਰੋਂ ਦਾ ਤੇਲ। ਤੇ ਆਪਾਂ ਲਾਈਏ, ਕੋਹਲੂ ਹੈਗੇ ਨੇ, ਕਢਾ ਕੇ ਸਰੋਂ ਨਾ ਵੇਚੀਏ, ਤੇਲ ਵੇਚ ਦਈਏ, 200 ਨਹੀਂ 150 ਵਿਕ ਜੂਗਾ। ਸੋ ਇਹ ਇੱਧਰ ਨੂੰ ਆਪਾਂ ਨੂੰ ਆਉਣਾ ਪੈਣਾ, ਡਾਈਵਰਸੀਫਿਕੇਸ਼ਨ ਆਪਾਂ ਕਰੀਏ। ਸੋ ਅੱਜ ਅਸੀਂ ਹੁਣ ਬੀਜ ਜੋ ਲੈ ਕੇ ਆਏ ਹਾਂ, ਪਲੀਜ਼ ਇਹ ਲੈ ਕੇ ਜਾਓ ਸਾਰੇ। ਤੇ ਇਹ ਕੋਈ ਬਹੁਤ ਨਹੀਂ, ਸਾਡਾ ਵੀ ਇੱਕ ਬਹੁਤ ਛੋਟੀ ਜਿਹੀ ਭੇਟਾ ਤੁਹਾਡੇ ਵਾਸਤੇ। ਤੁਸੀਂ ਸਾਡੇ ਕਿਸਾਨ ਵੀਰ ਸਾਡੇ ਨਾਲ ਜੁੜੇ ਹੋ ਤੇ ਜਿੰਨਾ ਕੁ ਅਸੀਂ ਤੁਹਾਡਾ ਕਰ ਸਕਦੀ ਹੈ, ਅਸੀਂ ਤਾਂ ਨਾਰਮਲੀ ਹੁੰਦਾ ਕਿ ਜਿਹੜੀ ਟੈਕਨੀਕਲ ਐਡਵਾਈਸ ਉਹ ਦਿੰਦੇ ਹਾਂ, ਪਰ ਆਹ ਚਲੋ ਸੀਡ ਕੁਦਰਤੀ ਕਰੋਪੀ ਸੀ, ਸੀਡ ਵੀ ਅਸੀਂ ਤੁਹਾਨੂੰ ਅਸੀਂ ਦੇ, ਅਦਰਵਾਈਜ਼ ਤਾਂ ਸੀਡ ਦਿੰਦੇ ਹਾਂ, ਪਰ ਜਿੰਨਾ ਵੀ ਸੀਡ ਅਸੀਂ ਬਣਾਉਂਦੇ ਹਾਂ ਨਾ, ਅਸੀਂ ਹਰ ਸਾਲ 60,000 ਕੁਇੰਟਲ ਬੀਜ ਬਣਾਉਂਦੇ ਹਾਂ ਤੇ ਅੱਡ ਅੱਡ ਫਸਲਾਂ ਦਾ। ਤੇ ਐਤਕੀ ਕਣਕ ਦਾ ਅਸੀਂ ਬਣਾਇਆ ਸੀ 30,000 ਕੁਇੰਟਲ, ਪਰ ਸਾਡੇ ਵੱਲ ਤਾਂ ਸਾਰਾ ਪੰਜਾਬ ਦੇਖਦਾ, ਸਾਰੇ ਜ਼ਿਲ੍ਹੇ ਸਾਡੇ ਕੋਲੋਂ ਬੀਜ ਮੰਗਦੇ ਨੇ। ਪਰ ਐਤਕੀ ਅਸੀਂ ਜਿੱਥੇ ਹੜ੍ਹ ਆਏ ਨੇ, ਉਹਨਾਂ ਵਾਸਤੇ ਤਕਰੀਬਨ ਮੇਰੇ ਖਿਆਲ 725 ਕੁਇੰਟਲ ਅਸੀਂ ਪਾਸੇ ਰੱਖਤਾ ਕਿ ਇਹ ਸਿਰਫ ਉੱਥੇ ਦੇਣਾ ਜਿੱਥੇ ਹੜ੍ਹ ਆਏ ਨੇ। ਸੋ ਉਹਨਾਂ ਵਿੱਚੋਂ ਤੁਹਾਡੀ ਸੇਵਾ ਆਈ ਹੈ ਸਾਡੀ, ਤੁਹਾਡੇ ਲਈ ਲੈ ਕੇ ਆਏ ਹਾਂ, ਕਬੂਲ ਕਰਨਾ। ਸੋ ਬਹੁਤ ਬਹੁਤ ਧੰਨਵਾਦ।